ਅੱਜ ਸਾਡੇ ਵਿਚਕਾਰ ਕਾਂਗਰਸ ਪਾਰਟੀ ਦੇ ਵਿੱਚ ਵਾਧਾ ਹੋਇਆ ਆਮ ਆਦੀ ਪਾਰਟੀ ਦੇ ਜਿਹੜੇ 12 ਤੋਂ ਮੁੰਡਲੇ ਮੇਨ ਜਿਹੜੇ ਇਸ ਏਰੀਏ ਦੇ ਲੀਡਰ ਸੀਗੇ ਉਹਨਾਂ ਵਿੱਚੋਂ ਪੰਮਾ ਚਾਲਜੀ ਆਮ ਆਦੀ ਪਾਰਟੀ ਦੀਆਂ ਨੀਤੀਆਂ ਤੋਂ ਤੰਗ ਆ ਕੇ ਜਿਸ ਤਰੀਕੇ ਦੇ ਨਾਲ ਉਹ ਪੰਜਾਬ ਨੂੰ ਹੈਂਡਲ ਕਰ ਰਹੇ ਜਿੱਦਾਂ ਲੁੱਟ ਖਸੁੱਟ ਉਹਨਾਂ ਨੇ ਪਾਈ ਵੀ ਹੈ ਤੇ ਪੰਜਾਬ ਨੂੰ ਸਹੀ ਤਰੀਕੇ ਨਾਲ ਚਲਾ ਨਹੀਂ ਸਕੇ ਉਸ ਤੋਂ ਦੁਖੀ ਹੋ ਕੇ ਉਹ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ ਮੇਰੇ ਨਾਲ ਬੈਠੇ ਆ ਬਹੁਤ ਸਾਰੀ ਵੱਡੀ ਗਿਣਤੀ ਦੇ ਵਿੱਚ ਜਿਨ੍ਹਾਂ ਦੇ ਸਾਥੀ ਇਹਨਾਂ ਦੇ ਨਾਲ ਸ਼ਾਮਲ ਹੋਏ ਆ ਮੈਂ ਇਹਨਾਂ ਦਾ ਪਾਰਟੀ ਦੇ ਵਿੱਚ ਸਵਾਗਤ ਕਰਦਾ ਤੇ ਇਹਨਾਂ ਨੇ ਬੜੀ ਮਿਹਨਤ ਕਰਕੇ ਪਾਰਟੀ ਨੂੰ ਅੱਗੇ ਲੈ ਕੇ ਆਂਦਾ ਸੀ ਝਾੜੂ ਨੂੰ ਬੜਾ ਖਰਚਾ ਵੀ ਕੀਤਾ ਇਹਨਾਂ ਨੇ ਪਾਰਟੀ ਤੇ ਜਿਸ ਤਰੀਕੇ ਦੇ ਨਾਲ ਇਹ ਦੱਸ ਰਹੇ ਐ ਲੇਕਿਨ ਅੱਜ ਉਹਨਾਂ ਤੋਂ ਦੁਖੀ ਹੋ ਕੇ ਕਾਂਗਰਸ ਪਾਰਟੀ ਦੇ ਵਿੱਚ ਆਏ ਤੇ ਇਹਨਾਂ ਨੂੰ ਸਾਡੀ ਵਰਕਿੰਗ ਆ ਜਾਂ ਕਾਂਗਰਸ ਪਾਰਟੀ ਦੇ ਜਿਹੜੀ ਆਈਡੀਓਲੋਜੀ ਉਹ ਚੰਗੀ ਲੱਗੀ ਐ ਮੈਂ ਇਹਨਾਂ ਦਾ ਬਹੁਤ-ਬਹੁਤ ਸਵਾਗਤ ਕਰਦਾ ਲੇਖਾ ਸਾਹਿਬ ਨੂੰ ਬੜੀ ਵਧਾਈ ਹੈ ਕਿ ਇਹਨਾਂ ਦੇ ਨਾਲ ਮਿਲ ਕੇ ਇਹਨਾਂ ਨੇ ਪਾਰਟੀ ਜੁਆਇਨ ਕੀਤੀ ਐ ਤੇ ਇਸ ਨਕੂਦਰ ਏਰੀਆ ਦੇ ਵਿੱਚ ਇਹਨਾਂ ਦੀ ਬੜੀ ਛਾਪ ਐ ਲੇਖਾ ਸਾਹਿਬ ਨੂੰ ਤੇ ਕਾਂਗਰਸ ਪਾਰਟੀ ਨੂੰ ਇਹਦਾ ਬੜਾ ਫਾਇਦਾ ਹੋਏਗਾ ਧੰਨਵਾਦ ਸ਼੍ਰੀ ਪਮਾ ਚਾਲ ਜੀ ਜੋ ਇੱਕ ਇਲਾਕੇ ਦੀ ਨਹੀਂ ਦੁਆਬੇ ਦੀ ਨਹੀਂ ਸਾਰੇ ਪੰਜਾਬ ਕੀ ਕੁੱਲ ਦੁਨੀਆ ਦੀ ਇੱਕ ਮੰਨੀ ਪ੍ਰਮੰਨੀ ਹਸਤੀ ਹੈ ਕਿਉਂਕਿ ਇਹਨਾਂ ਨੇ ਆਪਣੀ ਵਿੱਦਿਆ ਦੇ ਨਾਲ ਬਹੁਤ ਲੋਕਾਂ ਦਾ ਫਾਇਦਾ ਜਿਹੜਾ ਉਹ ਕੀਤਾ ਔਰ ਬਹੁਤ ਲੰਮੇ ਸਮੇਂ ਤੋਂ ਕਿਉਂਕਿ ਮੇਰੀ ਇਹਨਾਂ ਨਾਲ ਬੜੀ ਵਾਰੀ ਗੱਲ ਹੋਈ ਸੀ ਬਹੁਤ ਦੇਰ ਤੋਂ ਮੈਂ ਇਹਨਾਂ ਦੇ ਟੱਚ ਸੀ ਇਹਨਾਂ ਦਾ ਮੈਂ ਸੋਸ਼ਲ ਵਰਕ ਦੇਖ ਕੇ ਇਹਨਾਂ ਤੋਂ ਬਹੁਤ ਜ਼ਿਆਦਾ ਇਹਨਾਂ ਦੇ ਨਾਲ ਮੈਂ ਪ੍ਰਭਾਵਿਤ ਸੀ ਪਰ ਪਿਛਲੇ ਕੋਈ ਸਮੇਂ ਤੋਂ ਜੋ ਇਹਨਾਂ ਦੀਆਂ ਮਨੋ ਕਾਮਨਾਵਾਂ ਸੀਗੀਆਂ ਜੇ ਸ਼ਰਦਾ ਦੇ ਨਾਲ ਇਹਨਾਂ ਨੇ ਉਸ ਪਾਰਟੀ ਦੀ ਸੇਵਾ ਕੀਤੀ ਸੀ ਇਹਨਾਂ ਦੀਆਂ ਕੁਝ ਪੂਰੀਆਂ ਹੁੰਦੀਆਂ ਨਹੀਂ ਲੱਗ ਰਹੀਆਂ ਸੀ ਫਿਰ ਇਹਨਾਂ ਨੇ ਜਦੋਂ ਚੰਨੀ ਸਾਹਿਬ ਦੀ ਇਲੈਕਸ਼ਨ ਦੇ ਵਿੱਚ ਇਹਨਾਂ ਦੀਆਂ ਨੀਤੀਆਂ ਦੇਖੀਆਂ ਔਰ ਜਦੋਂ ਗਰਾਊਂਡ ਵਰਕ ਦੇ ਉੱਤੇ ਇਹਨਾਂ ਨੇ ਮੈਨੂੰ ਕੰਮ ਕਰਦੇ ਦੇਖਿਆ ਇਹਨਾਂ ਨੇ ਬਹੁਤ ਵਾਰੀ ਕਿਹਾ ਔਰ ਮੇਰੇ ਜਿਹੜੇ ਪਰਿਵਾਰ ਦੇ ਸਾਡੇ ਨੂਰਮੈਲ ਦੇ ਸਾਰੇ ਕਾਉਂਸਲਰ ਸਾਹਿਬਾਨ ਸਾਡੇ ਪ੍ਰਧਾਨ ਸਾਹਿਬਾਨ ਸਾਡੇ ਰਕੇਸ਼ ਕਲੇਰ ਜੀ ਜੋ ਸੈਕਟਰੀ ਨੇ ਕਾਂਗਰਸ ਦੇ ਉੱਥੋਂ ਦੇ ਸਾਡੇ ਜੰਗ ਭਦਰ ਕੋਹਲੀ ਜੀ ਸਾਡੇ ਬੀਬੀ ਜੀ ਕਾਉਂਸਲਰ ਸਾਹਿਬ ਸੰਦੀਪ अरोड़ा ਜੀ ਦੀਪੂ ਜੀ ਇਹਨਾਂ ਸਾਰਿਆਂ ਨੇ ਮਿਲ ਕੇ ਕਿਉਂਕਿ ਸਾਡੇ ਰਾਮੇਵਾਲ ਵਾਲੇ ਸਰਪੰਚ ਸਾਹਿਬ ਸਾਡੇ ਅਵਤਾਰ ਸ਼ਮਸ਼ਾਬਾਦ ਜੀ ਚਰਨ ਸਿੰਘ ਰਾਜੋਵਾਲ ਜੀ ਇਹਨਾਂ ਸਾਰਿਆਂ ਦੇ ਨਾਲ ਇਹਨਾਂ ਦਾ ਪੁੱਠਣ ਬਹਿਣ ਸੀਗਾ ਪਰ ਇਹਨਾਂ ਨੇ ਜਦੋਂ ਹੁਣ ਜੋ ਕਾਂਗਰਸ ਪਾਰਟੀ ਦੀ ਜੋ ਚੰਨੀ ਸਾਹਿਬ ਦੀ ਅਗਵਾਈ ਜੋ ਅਸੀਂ ਇੱਥੇ ਮੈਂਬਰ ਪਾਰਲੀਮੈਂਟ ਦੇ ਵਿੱਚ ਇਹਨਾਂ ਨੇ ਕੰਮਕਾਜ ਦੇਖਿਆ ਉਸ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੇ ਕਾਂਗਰਸ ਦਾ ਜਿਹੜਾ ਉਹ ਸ਼ਾਮਲ ਹੋਣ ਦਾ ਫੈਸਲਾ ਕੀਤਾ ਮੈਂ ਇਹਨਾਂ ਦੇ ਫੈਸਲੇ ਦਾ ਸਵਾਗਤ ਕਰਦਾ ਹਾਂ ਔਰ ਮੈਂ ਇਹ ਕੋਸ਼ਿਸ਼ ਕਰੂੰਗਾ ਕਿ ਇਹ ਇਹਨਾਂ ਦਾ ਜਿਹੜਾ ਬਣਦਾ ਮਾਣ ਸਤਿਕਾਰ ਹੈ ਉਹ ਪਾਰਟੀ ਦੇ ਵਿੱਚ ਮੈਂ ਹਮੇਸ਼ਾ ਇਹਨਾਂ ਨੂੰ ਦਵਾਵਾਂ ਔਰ ਮੇਰੇ ਜਿਹੜੇ ਸਾਥੀ ਨੂਰਮੈਲ ਦੇ ਕਾਉਂਸਲਰ ਔਰ ਵਾਲੇ ਵਾਲੇ ਦੇ ਪਿੰਡਾਂ ਦੇ ਸਾਥੀ ਹੈ ਅਸੀਂ ਸਾਰੇ ਮਿਲ ਕੇ ਹੁਣ ਮਜ਼ਬੂਤੀ ਦੇ ਨਾਲ ਕਾਂਗਰਸ ਦੀਆਂ ਜਿਹੜੀਆਂ ਨੀਤੀਆਂ ਉਹ ਘਰ ਘਰ ਪਹੁੰਚਾਵਾਂਗੇ ਬਹੁਤ ਬਹੁਤ ਧੰਨਵਾਦ ਜੈ ਹਿੰਦ ਜੈ